ਇਹੋ ਜਿਹੇ ਹਾਲਾਤ ਜਿਹੜੇ ਆ ਇਹ ਸਾਰੇ ਪੰਜਾਬ ਦੇ ਬਣ ਗਏ ਆ, ਭਾਵੇਂ ਹੁਸ਼ਿਆਰਪੁਰ ਜ਼ਿਲ੍ਹਾ ਹੋਵੇ।
ਜੀ ਹਾਂ, ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਸਤਲੁਜ ਦਰਿਆ ਦੇ ਵਿੱਚ ਇੱਕ ਬੇਕਾਬੂ ਹੋਈ ਕਿਸ਼ਤੀ, ਜਿਸ ਦੇ ਵਿੱਚ ਦੋ ਟਰੈਕਟਰ ਤੇ 20 ਦੇ ਕਰੀਬ ਕਿਸਾਨ ਸਵਾਰ ਸਨ। ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਕਿਸ਼ਤੀ ਜਿਹੜੀ ਪਾਕਿਸਤਾਨ ਵੱਲ ਨੂੰ ਰੁੜਦੀ ਜਾ ਰਹੀ ਸੀ। ਜੇਕਰ ਇਹ ਸਾਰੇ ਨੌਜਵਾਨ ਹਿੰਮਤ ਨਾ ਮਾਰਦੇ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਦੇਖ ਸਕਦੇ ਹੋ ਤੁਸੀਂ ਵੀ ਮੌਕੇ ਦੀਆਂ ਲਾਈਵ ਤਸਵੀਰਾਂ। ਫਿਰੋਜ਼ਪੁਰ ਦੇ ਅੰਦਰ ਸਤਲੁਜ ਦਰਿਆ ਦਾ ਪੱਧਰ ਵਧਣ ਕਰਕੇ ਸਤਲੁਜ ਦਾ ਪਾਣੀ ਪੂਰੇ ਜ਼ੋਰਾਂ ਤੇ ਚੱਲਦਾ ਨਜ਼ਰ ਆ ਰਿਹਾ ਹੈ। ਇਸ ਦੇ ਚਲਦਿਆਂ ਹੀ ਫਿਰੋਜ਼ਪੁਰ ਦੇ ਪਿੰਡ ਗਜਨੀਵਾਲਾ ਦੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਬੇੜੇ ਤੇ ਕਿਸਾਨ ਨੇ ਟਰੈਕਟਰ ਲੱਦੇ ਹੋਏ ਤੇ ਜਿਨ੍ਹਾਂ ਨੂੰ ਦਰਿਆ ਪਾਰ ਕਰ ਬਾਹਰ ਲਿਆਂਦਾ ਜਾ ਰਿਹਾ ਸੀ, ਪਰ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਬੇੜਾ ਸੰਭਵ ਨਹੀਂ ਹੋ ਰਿਹਾ ਅਤੇ ਪਾਣੀ ਦੇ ਤੇਜ਼ ਵਹਾਅ ਵਿੱਚ ਪਾਕਿਸਤਾਨ ਵਾਲੀ ਸਾਈਡ ਰੁੜਦਾ ਨਜ਼ਰ ਆ ਰਿਹਾ। ਦੱਸਿਆ ਜਾ ਰਿਹਾ ਹੈ ਕਿ ਬੜੀ ਮੁਸ਼ੱਕਤ ਤੋਂ ਬਾਅਦ ਬੇੜੇ ਵਿੱਚ ਸਵਾਰ ਨੌਜਵਾਨ ਨੇ ਬੜੀ ਮੁਸ਼ਕਲ ਦੇ ਨਾਲ ਬੇੜੇ ਨੂੰ ਕਿਨਾਰੇ ਤੇ ਲਿਆਂਦਾ ਤੇ ਅਗਰ ਨੌਜਵਾਨ ਹਿੰਮਤ ਨਾ ਮਾਰਦਾ ਤਾਂ ਬੇੜਾ ਰੁੜ ਵੀ ਸਕਦਾ ਸੀ।
ਵਾਹਿਗੁਰੂ ਮਿਹਰ ਕਰੇ, ਸਰਕਾਰਾਂ ਇਮਾਨਦਾਰ ਮਿਲਣ ਤੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਹੋਣ। ਆਹ ਸਾਹਮਣੇ ਤੁਸੀਂ ਵੇਖ ਰਹੇ ਜੇ, ਬੇੜੇ ਦੇ ਉੱਤੇ ਟਰੈਕਟਰ ਲੱਦੇ ਆ ਤੇ ਚੱਪੂਆਂ ਵਾਲੇ ਪੰਜ ਛੇ ਜਣੇ ਨੌਜਵਾਨ ਆ, ਪਰ ਬੇੜਾ ਜਿਹੜੀ ਦਿਸ਼ਾ ਦੇ ਵਿੱਚ ਲਾਉਣਾ ਚਾਹੁੰਦੇ ਆ, ਉਹ ਦਿਸ਼ਾ ਨੂੰ ਨਹੀਂ ਆ ਰਿਹਾ। ਬੇੜਾ ਸਿੱਧਾ ਹੀ ਧੱਕਿਆ ਜਾ ਰਿਹਾ ਵਾ, ਮਤਲਬ ਪਾਕਿਸਤਾਨ ਵਾਲੀ ਸਾਈਡ ਨੂੰ ਹੀ, ਕਿਉਂਕਿ ਬਿਲਕੁਲ ਸਰਹੱਦ ਇੱਥੋਂ ਨਾਲ ਆ, ਗਜਨੀਵਾਲਾ ਫਿਰੋਜ਼ਪੁਰ, ਫਾਜ਼ਿਲਕੇ ਦੀ ਹੱਦ ਦੇ ਉੱਤੇ ਆ। ਸੋ ਇਹੋ ਜਿਹੇ ਹਾਲਾਤ ਜਿਹੜੇ ਆ ਇਹ ਸਾਰੇ ਪੰਜਾਬ ਦੇ ਬਣ ਗਏ ਆ, ਭਾਵੇਂ ਹੁਸ਼ਿਆਰਪੁਰ ਜ਼ਿਲ੍ਹਾ ਹੋਵੇ, ਕਪੂਰਥਲਾ ਹੋਵੇ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ। ਉਹ ਫੇਰ ਰੁੜਦਾ ਵਾ, ਰੁੜਦਾ ਵਾ, ਰੁੜਦਾ ਵਾ, ਰੁੜਦਾ ਵਾ। ਹਾਂ, ਕਿੰਨੇ ਕਿੰਨੇ ਚੱਪੂ ਆ, ਚੱਪੂ ਵਾਲਿਆਂ ਦਾ ਨਹੀਂ ਰੋਕ ਆ ਰਿਹਾ। ਮਤਲਬ ਇੰਨੇ ਚੱਪੂ ਦੇ ਆ, ਮਤਲਬ ਮਾੜੇ ਲਲਕਾਰੇ ਵੱਜਦੇ ਤੁਸੀਂ ਵੇਖ ਰਹੇ ਜੇ। ਆ ਰੋੜ੍ਹਿਆ ਪੈ ਗਿਆ, ਰੋੜੇ, ਰੋੜੇ ਪੈ ਗਿਆ।
ਆ ਜਾਊਗਾ, ਇੱਥੇ ਘੁੰਮ ਕੇ ਆਊਗਾ।
ਰੋੜੇ ਪੈ ਗਿਆ ਫੇਰ, ਫੇਰ ਰੋੜੇ ਪੈ ਗਿਆ। ਰੋੜੇ ਪੈ ਗਿਆ, ਹੁਣ ਤਾਂ ਸਿੱਧੇ ਪਾਣੀ ਨੂੰ ਤੁਰ ਪਿਆ, ਸਿੱਧੇ ਪਾਣੀ ਨੂੰ ਤੁਰ ਪਿਆ ਭਾਈ। ਉਸ ਤਰ੍ਹਾਂ ਹੈ ਤਾਂ ਸਾਰੇ ਮਾਹਿਰ ਨੇ। ਹੁਣ ਇੱਥੇ ਇੱਧਰ ਨੂੰ ਖਿੱਚ ਕੇ ਲਾਉਣਗੇ। ਹਾਂ, ਲਾਉਣ ਲੱਗੇ ਆ ਕੰਢੇ ਜਵਾਨ।
ਬਾਂਸ ਕਿੰਨੇ ਜ਼ੋਰ ਪਾਈ ਖੜੇ ਨੇ, ਪਾਣੀ ਬੜਾ ਤੇ ਤੇਜ਼, ਹੁਣ ਘੁੰਮਣਾ ਹੀ ਪੈਣਾ।
ਹਾਂ, ਲੱਗੇ ਆ ਫੇਰ ਘੁਮਾਉਣ ਪਈ। ਸ਼ਾਇਦ ਐਸ ਕੰਢੇ ਜਿੱਥੇ ਖੜੋਤੇ ਇੱਥੇ ਆਣ ਲੱਗੇ।